ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਸੋਹਣੀ ਵੀਡੀਓ ਲੈ ਕੇ ਆਏ ਹਾਂ। ਗਰਮੀ ਦਾ ਮੌਸਮ ਚੱਲ ਰਿਹਾ ਜੀ, ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਗਰਮ ਸੂਟ। ਠੰਡੇ ਠੰਡੇ ਮੌਸਮ ਵਾਸਤੇ ਗਰਮ ਗਰਮ ਸੂਟ ਲੈ ਕੇ ਆਏ ਹਾਂ, ਬ੍ਰਾਂਡਿਡ ਸੂਟ ਲੈ ਕੇ ਆਏ ਜੀ ਤੇ ਡਿਸਕਾਊਂਟ ਤੇ ਸੂਟ ਲੈ ਕੇ ਆਏ ਹਾਂ। ਸੂਟ ਹੈਗੇ ਨੇ ਸਾਰੇ ਬ੍ਰਾਂਡਿਡ ਹੋਣਗੇ, ਰਾਮਟੈਕਸ ਰੀਵਾ ਦੇ ਸੂਟ ਹੋਣਗੇ। ਇਹਨਾਂ ਦੇ ਵਿੱਚ ਬਹੁਤ ਸੋਹਣੇ ਸੋਹਣੇ ਜਿਹੇ ਵਰਕ ਨੇ ਜਿਹੜੇ ਅਸੀਂ ਤੁਹਾਨੂੰ ਅੱਜ ਦੇਣੇ ਨੇ ਜੀ। ਤੁਸੀਂ ਵੈਸੇ ਵੀ ਦੇਖ ਲਿਓ ਅੱਗੇ ਅੱਗੇ ਇਹਨਾਂ ਦਾ ਕੀ ਪ੍ਰਾਈਸ ਹੋਣਾ ਹੈ ਤੇ ਜਿਹੜੀ ਪਿਛਲੀਆਂ ਵੀਡੀਓ ਪਾਈਆਂ ਹੋਈਆਂ ਉਹਨਾਂ ਦੇ ਵਿੱਚ ਕੀ ਪ੍ਰਾਈਸ ਪਾਇਆ ਹੋਇਆ ਹੈ। ਇਹ ਇੱਦਾਂ ਹੁੰਦਾ ਕਿ ਥੋੜ੍ਹੇ ਜਿਹੇ ਸੂਟ ਜੋ ਸਾਂਭ ਕੇ ਰੱਖ ਲੈਂਦੇ ਆ ਜਾਂ ਫਿਰ ਜਿਹੜੇ ਅਸੀਂ ਆਰਡਰ ਕਰ ਦਿੰਦੇ ਹਾਂ ਨਾਲ ਦੀ ਨਾਲ, ਜਿਨ੍ਹਾਂ ਦਾ ਸਾਨੂੰ ਪਤਾ ਕਿ ਸਾਨੂੰ ਰਿਸਪੌਂਸ ਆਉਣਾ ਹੀ ਆਉਣਾ ਹੈ, ਉਹਨਾਂ ਦੀ ਅਸੀਂ ਐਡਵਾਂਸ ਬੁਕਿੰਗ ਕਰਾ ਦਿੰਦੇ ਹਾਂ, ਉਹ ਸਾਡੇ ਪਾਸ ਹੁੰਦੇ ਆ। ਤੇ ਹੁਣ ਮੈਂ ਆਪਣਾ ਲੋਟ ਕੱਢਿਆ, ਇੱਕ ਵੀਡੀਓ ਤਾਂ ਮੈਂ ਤਾਂ ਪਾਈ ਹੈ ਕਿਉਂਕਿ ਮੈਨੂੰ ਡਿਮਾਂਡ ਸੀਗੀ ਕਿ ਸਾਨੂੰ ਵੂਲਨ ਦੇ ਸੂਟ ਚਾਹੀਦੇ ਆ, ਕੁਛ ਹੈ ਤਾਂ ਦਿਖਾ ਦਿਓ। ਮੈਨੂੰ ਇੱਦਾਂ ਕਿ ਫੋਟੋਜ਼ ਪਾਉਣੀਆਂ ਸਾਡੇ ਵਾਸਤੇ ਥੋੜ੍ਹੇ ਜਿਹੇ ਟਫ ਹੋ ਜਾਂਦੇ, ਮੈਂ ਵੀਡੀਓ ਹੀ ਬਣਾ ਕੇ ਪਾ ਦੇਵਾਂ। ਜਿਨ੍ਹਾਂ ਨੂੰ ਇਹ ਵਾਲੇ ਸੂਟ ਚਾਹੀਦੇ ਨੇ ਜੀ, ਪਿਓਰ ਦੇ ਸੂਟ ਹੋਣਗੇ ਸਾਰੇ, ਪਿਓਰ ਪਸ਼ਮੀਨਾ ਵਾਲੇ। ਅਸੀਂ ਸੂਟ ਤੁਹਾਨੂੰ ਸਾਰੇ ਦਿਖਾਉਂਦੇ ਹਾਂ ਖੋਲ੍ਹ ਕੇ ਤੇ ਪ੍ਰਾਈਸ ਨਾਲ ਦੀ ਨਾਲ ਦੱਸ ਦਾਂਗੇ। ਤੁਸੀਂ ਸਾਰੀ ਵੀਡੀਓ ਨੂੰ ਜ਼ਰੂਰ ਦੇਖ ਲਿਓ। ਜਿਨ੍ਹਾਂ ਨੂੰ ਵੀ ਨੀਡ ਹੈ ਜੀ ਵੂਲਨ ਦੇ ਸੂਟਾਂ ਦੀ, ਤੁਸੀਂ ਉਹਨਾਂ ਨਾਲ ਵੀਡੀਓ ਸ਼ੇਅਰ ਕਰ ਸਕਦੇ ਹੋ ਤੇ ਅੱਜ ਵਾਲੇ ਸੂਟਾਂ ਬਾਰੇ ਜ਼ਰੂਰ ਕਮੈਂਟ ਕਰ ਦਿਓ ਤੁਹਾਨੂੰ ਕਿੱਦਾਂ ਲੱਗਣਗੇ ਸਾਰੇ ਸੂਟ। ਬੁਕਿੰਗ ਲਈ ਨੰਬਰ ਹੋਗਾ ਜੀ eight two eight three eight two eight three eight one number ਹੈ। ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਰਾਮਟੈਕਸ ਬ੍ਰਾਂਡ ਰਹੇਗਾ ਜੀ। ਜੇ ਡਿਸਕਾਊਂਟ ਤੇ ਵੀ ਸੂਟ ਪਾਏ ਹੋਣਗੇ ਤਾਂ ਪੱਚੀ ਸੌ ਤੋਂ ਘੱਟ ਨਹੀਂ ਹੋਣਗੇ, ਠੀਕ ਹੈ ਜੀ। ਡਿਸਕਾਊਂਟਡ ਵੀਡੀਓ ਵੀ ਪੱਚੀ ਸੌ ਦੇ ਘੱਟ ਨਹੀਂ ਹੋਏਗੀ, ਬਟ ਅੱਜ ਅਸੀਂ ਤੁਹਾਨੂੰ ਦੇਣੇ ਨੇ ਜੀ ਤੇਈ ਸੌ ਦੇ ਸੂਟ। ਇਹ ਰਾਮਟੈਕਸ ਦੇ ਬ੍ਰਾਂਡਡ ਪੀਸ ਨੇ। ਇਹਨਾਂ ਹੀ ਸੂਟਾਂ ਦਾ ਹੁਣ ਡੇਢ ਦੋ ਮਹੀਨੇ ਤੱਕ ਪ੍ਰਾਈਸ ਸਤਾਈ ਸੌ ਅਠਾਈ ਸੌ ਹੋ ਜਾਏਗਾ ਈਜ਼ੀਲੀ, ਕਿਉਂਕਿ ਸਾਨੂੰ ਕੁਆਂਟੀਟੀਆਂ ਮਹਿੰਗੀਆਂ ਮਿਲਣਗੀਆਂ, ਸੂਟ ਮਹਿੰਗੇ ਮਿਲਣਗੇ, ਹਰੇਕ ਚੀਜ਼ ਤੇ ਟੈਕਸ ਵੱਧਦਾ ਜਾਂਦਾ ਈ ਤੇ ਕਲੈਕਸ਼ਨ ਕਾਫੀ ਟਫ ਹੈ ਚੂਜ਼ ਕਰਨੀ ਜੋ ਮੈਂ ਦੇਣਾ ਹੁੰਦਾ। ਪੌਂਚਿਆਂ ਦੇ ਵਰਕ ਆ, ਪਿਓਰ ਪਸ਼ਮੀਨਾ ਜੀ, ਠੀਕ ਹੈ, ਲੇਸ ਵਰਕ ਦੇ ਨਾਲ ਆ। ਤੇ ਇਹ ਹੈਗਾ ਚਨੌਨ ਸ਼ਿਫੋਨ ਦਾ ਦੁਪੱਟਾ, ਪਿਓਰ ਚਨੌਨ ਦਾ ਦੁਪੱਟਾ, ਕੱਲਾ ਦੁਪੱਟਾ ਦੁਪੱਟਾ ਹੀ ਪੰਦਰਾਂ ਸੌ ਦਾ, ਠੀਕ ਹੈ ਜੀ। ਤੇ ਅਸੀਂ ਤੁਹਾਨੂੰ ਦੇਣੇ ਆ ਸੂਟ ਇਹ ਤੇਈ ਸੌ ਦੇ, ਸ਼ਿਪਿੰਗ ਚਾਰਜਸ ਸਭ ਦੇ ਅਲੱਗ ਤੋਂ ਰਹਿਣਗੇ। ਤੇ ਕੋਈ ਕੋਈ ਸਿੰਗਲ ਸੂਟ ਆ, ਕਿਸੇ ਕਿਸੇ ਦੇ ਸੈੱਟ ਵਾਈਜ਼ ਹੋਣਗੇ, ਉਹ ਅਸੀਂ ਤੁਹਾਨੂੰ ਦਿਖਾ ਦਿੰਦੇ ਆ। ਸਿੰਗਲ ਸਿੰਗਲ ਸੂਟ ਆ ਜਿਹੜੇ ਦਿਖਾ ਰਹੀ ਹਾਂ। ਨਿਓਨ ਸ਼ੇਡ ਗਰਮੀ ਸੌਰੀ ਸਰਦੀਆਂ ਦੇ ਵਿੱਚ ਬਹੁਤ ਪਿਆਰਾ ਲੱਗਦਾ ਕਲਰ। ਵੈਸੇ ਨਿਓਨ ਗਰਮੀ ਸਰਦੀ ਪਾਰਟੀ ਵੀਅਰ ਹਰੇਕ ਕਲਰ ਮੌਸਮ 'ਚ ਜਾ ਰਿਹਾ ਇਹ ਵਾਲਾ ਕਲਰ। ਕਾਫੀ ਜ਼ਿਆਦਾ ਧੂਮਾਂ ਪਾਈਆਂ ਵੀਆਂ ਨੇ, ਪਰ ਜੱਚਦਾ ਬਹੁਤ ਹੈ ਕਿਸੇ ਕਿਸੇ ਦੇ ਪਾਇਆ ਹੋਇਆ, ਠੀਕ ਹੈ ਜੀ। ਹੈਂਡ ਵਰਕ ਦਾ ਬਹੁਤ ਸੋਹਣਾ ਇਸ ਤੇ ਫਲਾਰ ਦਿੱਤਾ ਹੋਇਆ ਹੈ ਤੇ ਇਹਦੇ ਨਾਲ ਪੌਂਚਿਆਂ ਤੇ ਵਰਕ ਨਹੀਂ ਹੈਗਾ, ਪਿਓਰ ਪਸ਼ਮੀਨੇ ਦੀਆਂ ਸਲਵਾਰਾਂ। ਇਹ ਵਾਲੇ ਸੂਟ ਵਿਦਆਊਟ ਲਾਈਨਿੰਗ ਬਣਨਗੇ, ਜੇ ਤੁਸੀਂ ਲਾਈਨਿੰਗ ਲਗਵਾ ਲੋਗੇ ਤਾਂ ਹੋਰ ਵੀ ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਚਨੌਨ ਸ਼ਿਫੋਨ ਦਾ ਦੁਪੱਟਾ ਜੀ, ਠੀਕ ਹੈ, ਕਾਫੀ ਲੰਮਾ ਚੌੜਾ ਜਿਹਾ।
ਸੇਮ ਉਹੀ ਸਟਾਈਲ ਰਹੇਗਾ, ਬਸ ਪ੍ਰਿੰਟਿੰਗ ਦਾ ਫਰਕ ਆ ਜਾਏਗਾ। ਸਵਾ ਤਿੰਨ ਮੀਟਰ ਦੀ ਸ਼ਰਟ ਆ, ਬਾਜੂ ਅਲੱਗ ਤੋਂ ਦਿੱਤੀਆਂ ਹੋਈਆਂ, ਨੈਕ ਤੇ ਬਹੁਤ ਸੋਹਣਾ ਪੈਟਰਨ ਆ ਤੇ ਘੇਰੇ ਤੇ ਬਹੁਤ ਸੋਹਣਾ ਪੈਟਰਨ ਆ ਜੀ। ਇਹ ਘੇਰਾ ਬਣਿਆ ਹੋਇਆ, ਇਹ ਨੀਚੇ ਸਲਵਾਰ ਹੈ ਜੀ ਪਿਓਰ ਪਸ਼ਮੀਨੇ ਦੀ, ਠੀਕ ਹੈ। ਤੇ ਦੁਪੱਟਾ ਪ੍ਰਿੰਟ ਹੀ ਆ, ਰਾਮਟੈਕਸ ਬ੍ਰਾਂਡ ਆ। ਪ੍ਰਾਈਸ ਹੈਗਾ ਜੀ ਤੇਈ ਸੌ। ਪ੍ਰਿੰਟਿੰਗ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ, ਬਲੈਕ ਕਲਰ ਦੇ ਵੀ ਸੂਟ ਆ, ਬਹੁਤ ਪਿਆਰਾ ਸੂਟ ਆ ਜੀ। ਬਲੈਕ ਟੋਨ ਦੇ ਉੱਪਰ ਘੇਰਾ ਬਣਿਆ ਹੋਇਆ ਬਹੁਤ ਪਿਆਰਾ ਜਿਹਾ, ਪਲੇਨ ਸਲਵਾਰ ਹੈ ਇਹਦੇ ਨਾਲ ਬਲੈਕ ਕਲਰ ਦੀ। ਇਹ ਸਾਰਾ ਘੇਰੇ ਤੇ ਵਰਕ ਹੋਇਆ ਹੋਇਆ ਹੈ। ਇਹਦੇ ਨਾਲ ਵੀ ਤੁਹਾਨੂੰ ਪਿਓਰ ਚਨੌਨ ਸ਼ਿਫੋਨ ਦਾ ਦੁਪੱਟਾ ਮਿਲ ਜਾਏਗਾ। ਸਟੱਫ ਹੀ ਬਹੁਤ ਸੋਹਣਾ ਹੈ, ਬਹੁਤ ਪਿਆਰਾ ਸਟੱਫ ਹੈ। ਜਿਨ੍ਹਾਂ ਨੇ ਵੀਡੀਓ ਦਾ ਲਾਹਾ ਲੈਣਾ, ਲੈ ਸਕਦੇ ਹੋ। ਬ੍ਰਾਂਡਡ ਸੂਟ ਨੇ ਜੀ ਰਾਮਟੈਕਸ ਦੇ, ਘੇਰੇ ਤੇ ਬਹੁਤ ਪਿਆਰਾ ਵਰਕ ਹੈ, ਪਸ਼ਮੀਨਾ ਦੇ ਸੂਟ ਨੇ ਪਿਓਰ ਦੇ। ਤੇ ਇਹ ਦੇਖੋ ਸਲਵਾਰ ਦੇ ਵਿੱਚ ਹਲਕਾ ਜਿਹਾ ਸੈਲਫ ਪ੍ਰਿੰਟ ਆ ਤੇ ਇਹਦੇ ਨਾਲ ਤੁਹਾਨੂੰ ਪਲੇਨ ਦੁਪੱਟਾ ਪਿਓਰ ਦਾ ਤੇ four side handmade lace work ਦੇ ਨਾਲ ਮਿਲ ਜਾਏਗਾ ਸੂਟ, ਠੀਕ ਹੈ ਜੀ। ਇਹਦੇ ਵਿੱਚ ਮਿਲਦਾ ਜੁਲਦਾ ਜਿਹਾ। ਓਕੇ, ਇਹ ਸੂਟ ਸੈਂਟਰ ਪੈਨਲ ਦੇ ਨਾਲ ਆ, ਸਾਰੇ ਸੈਂਟਰ ਦੇ ਵਿੱਚ ਵਰਕ ਹੈ। ਕੋਈ ਕੋਈ ਤਾਂ ਸੂਟ ਇਹ ਨਹੀਂ ਹੈਗਾ ਕਿ ਸਾਰੇ ਸੂਟ ਇਹ ਅਠਾਈ ਸੌ ਦੇ ਹੀ ਹੈ, ਵਿੱਚ ਵਿੱਚ ਤਾਂ ਤਿੰਨ ਹਜ਼ਾਰ ਬੱਤੀ ਸੌ ਵਾਲੇ ਸੂਟ ਵੀ ਹੈ ਜਿਨ੍ਹਾਂ ਤੇ ਮਸ਼ੀਨੀ ਵਰਕ ਕਾਫੀ ਜ਼ਿਆਦਾ ਹੋਇਆ ਹੋਇਆ। ਇਹ ਦੇਖੋ ਮਸ਼ੀਨੀ ਵਰਕ ਦੇ ਨਾਲ ਹੈ ਜੀ ਸਾਰੇ ਸੂਟ। ਸਟੱਫ ਬਹੁਤ ਵਧੀਆ, ਤੁਹਾਡੇ ਫਾਇਦੇ ਦੀ ਆਈਟਮ ਹੈ। ਇਹ ਹੈਗਾ ਸਲਵਾਰ ਦਾ ਸਟੱਫ। ਦੇਖੋ ਜੀ ਸੂਟ ਬਹੁਤ ਪਿਆਰੀ ਪਿਆਰੀ ਜੀ ਕਲੈਕਸ਼ਨ ਰਾਮਟੈਕਸ ਬ੍ਰਾਂਡ ਦੇ ਉੱਪਰ। ਦੇਖੋ ਜੀ ਸਾਰੇ ਮਸ਼ੀਨੀ ਵਰਕ ਦੇ ਨਾਲ ਬਹੁਤ ਸੋਹਣੀ ਸ਼ਰਟ ਆ। ਜਿਨ੍ਹਾਂ ਤੇ ਰਾਮਟੈਕਸ ਦਾ ਇਹ ਬਹੁਤ ਵਧੀਆ ਇੱਕ ਕੰਮ ਹੁੰਦਾ ਏ, ਜਿੱਦਾਂ ਇਹ ਲੇਸ ਲੱਗੀ ਹੋਈ ਆ ਤਾਂ ਇਹਦੇ ਨੀਚੇ ਇਹ ਸੀ ਥਰੂ ਨਹੀਂ ਹੋਏਗੀ। ਦੇਖੋ ਇਦਾਂ ਜੁਆਇੰਟ ਦਿੱਤਾ ਹੋਇਆ ਹੁੰਦਾ, ਬਸ ਉੱਪਰੋਂ ਹੀ ਕੱਪੜਾ ਚੱਕ ਕੇ ਵਿੱਚ ਲੇਸ ਦਿੱਤੀ ਵੀ ਹੁੰਦੀ ਆ, ਠੀਕ ਹੈ। ਇਹਦੇ ਵਿੱਚ ਲਾਈਨਿੰਗ ਲਗਾਉਣ ਦੀ ਜ਼ਰੂਰਤ ਨਹੀਂ ਹੁੰਦੀ ਹੈਗੀ। ਬਹੁਤ ਪਿਆਰਾ ਪੀਸ ਆ ਜੀ। ਇਹਦੇ ਨਾਲ ਜਿਹੜੀ ਸਲਵਾਰ ਆਏਗੀ ਉਹ ਇਦਾਂ ਪ੍ਰਿੰਟਡ ਆਏਗੀ ਤੇ ਇਹ ਰਹੇਗਾ ਜੀ ਦੁਪੱਟਾ ਪਿਓਰ ਸ਼ਿਫੋਨ ਦਾ, ਠੀਕ ਹੈ ਜੀ। ਇਹ ਵਾਲੇ ਸੂਟ ਨੇ ਬਹੁਤ ਧੂਮਾਂ ਮਚਾਈਆਂ ਹੋਈਆਂ ਤੇ ਅਠੱਤੀ ਸੌ ਤੱਕ ਸੂਟ ਸੇਲ ਹੋਇਆ ਵੇ ਜੀ, ਅਠੱਤੀ ਸੌ ਤੱਕ, ਕਿਉਂਕਿ ਪਹਿਲਾਂ ਪਹਿਲਾਂ ਇਹ ਡਿਜ਼ਾਈਨ ਬਹੁਤ ਜ਼ਿਆਦਾ ਸੇਲ ਹੋਇਆ ਸੀਗਾ ਤੇ ਕਾਫੀ ਮਹਿੰਗਾ ਵੀ ਮਿਲਿਆ ਸੀ।
ਇਹ ਸਾਰੇ ਹੈਂਡ ਵਰਕ ਆ, ਪਿਓਰ ਪਸ਼ਮੀਨਾ। ਅੱਜ ਦੀ ਵੀਡੀਓ ਤੇਈ ਸੌ, ਸ਼ਿਪਿੰਗ ਚਾਰਜੇਸ ਅਲੱਗ ਤੋਂ ਲੱਗਣਗੇ। ਇਹ ਸਾਰੇ ਇਹਦਾ ਦੁਪੱਟਾ ਹੈ। ਤਿੰਨ ਤਿੰਨ ਮੀਟਰ ਦੀਆਂ ਸ਼ਰਟਾਂ ਦੇ ਨਾਲ ਸੂਟ ਨੇ ਜੀ ਇਹ ਵਾਲੇ। ਦੇਖੋ ਸੂਟ, ਕੋਈ ਵੀ ਲੁੱਕ ਦੇ ਦਿਓ ਸੂਟ ਨੂੰ, ਏ ਲਾਈਨ 'ਚ ਬਣਾ ਲਓ, ਸਟ੍ਰੇਟ ਬਣਾ ਲਓ, ਜਿੱਦਾਂ ਵੀ ਤੁਹਾਡਾ ਦਿਲ ਆ। ਪਲੇਨ ਸਲਵਾਰ ਆ ਤੇ ਪ੍ਰਿੰਟਡ ਦੁਪੱਟਾ ਚਨੌਨ ਸ਼ਿਫੋਨ ਦਾ, ਰਾਮਟੈਕਸ ਬ੍ਰਾਂਡ ਆ ਜੀ। ਵਿੰਟਰ ਦੀ ਕਲੈਕਸ਼ਨ ਨੰਬਰ ਵਨ ਆ। ਕਲਰ ਹੀ ਬਹੁਤ ਸੋਹਣਾ, ਢਾਈ ਮੀਟਰ ਦੀ ਸ਼ਰਟ ਦੇ ਨਾਲ ਇਹ ਵਾਲਾ ਸੂਟ। ਨੈਕ ਤੇ ਵਰਕ ਆ ਜਾਏਗਾ ਤੇ ਇਦਾਂ ਬਣੇਗਾ ਇਹਦਾ ਘੇਰਾ ਤੇ ਸਾਰੀ ਜਿਹੜੀ ਵਿੱਚ ਵਿੱਚ ਬੂਟੀ ਆ, ਬਹੁਤ ਸੋਹਣੀ ਪ੍ਰਿੰਟਿੰਗ ਆ ਜੀ ਸੂਟ ਦੇ। ਪਲੇਨ ਸਲਵਾਰ ਦੇ ਨਾਲ ਇਹ ਹੈਗਾ ਦੁਪੱਟਾ। ਕਲਰ ਆਪਸ਼ਨ ਬਹੁਤ ਪਿਆਰੀ ਪਿਆਰੀ ਆ। ਪ੍ਰਿੰਟਡ ਸੂਟ ਆ ਜੀ, ਬਹੁਤ ਸੋਹਣਾ ਜਿਹਾ। ਠੀਕ ਹੈ, ਘੇਰੇ ਤੇ ਵਰਕ ਹੈ, ਪਲੇਨ ਸਲਵਾਰ ਹੈ ਤੇ ਚਨੌਨ ਸ਼ਿਫੋਨ ਦਾ ਦੁਪੱਟਾ। ਸਾਰੇ ਹੈਂਡ ਵਰਕ ਹੈ ਜੀ ਘੇਰੇ ਦੇ ਉੱਪਰ ਹੋਇਆ ਹੋਇਆ। ਜਲਦੀ ਜਲਦੀ ਦਿਖਾ ਰਹੇ ਹਾਂ ਸੂਟ ਤੁਹਾਨੂੰ, ਕਿਉਂਕਿ ਸਿੰਗਲ ਸਿੰਗਲ ਸੂਟ ਦਿਖਾਉਣ ਦੇ ਵਿੱਚ ਕੱਲਾ ਕੱਲਾ ਸੂਟ ਖੋਲ੍ਹਣਾ ਹੁੰਦਾ ਏ, ਫਿਰ ਥੋੜ੍ਹਾ ਟਾਈਮ ਲੱਗ ਜਾਂਦਾ ਏ। ਇਹ ਹੈਗਾ ਬਹੁਤ ਪਿਆਰਾ ਜਿਹਾ ਡਿਜ਼ਾਈਨ, ਕਲੀ ਸਟਾਈਲ ਦੇ ਵਿੱਚ ਬਣਿਆ ਹੋਇਆ ਪੀਸ ਆ। ਤੇ ਇਹ ਹੈਗੀ ਜੀ ਇਹਦੀ ਸਲਵਾਰ। ਸਲਵਾਰ ਦੇ ਇਦਾਂ ਪੌਂਚਿਆਂ ਤੇ ਤੁਹਾਨੂੰ ਵਰਕ ਮਿਲ ਜਾਏਗਾ। ਵਰਕ ਦੇਖੋ ਕਿੰਨਾ ਸੋਹਣਾ ਹੈ। ਤੇ ਜਿਹੜੀ ਸਲਵਾਰ ਆ ਉਹ ਵੀ ਪ੍ਰਿੰਟਡ ਜੀ ਆਏਗੀ। ਪਲੇਨ ਦੁਪੱਟਾ ਇਹਦੇ ਨਾਲ, ਬਹੁਤ ਸੋਹਣੀ ਸੂਟ ਦੀ ਲੁੱਕ ਆਏਗੀ ਬਾਅਦ ਚੋਂ ਬਣਨ ਦੇ ਬਾਅਦ। ਸੈਂਟਰ ਔਰਗੈਂਜ਼ਾ ਲਗਾ ਕੇ ਉੱਪਰ ਵਰਕ ਕੀਤਾ ਹੋਇਆ। ਬਹੁਤ ਪਿਆਰੇ ਜਿਹੇ ਸਟੱਫ ਦੇ ਨਾਲ ਸੂਟ ਨੇ ਜੀ। ਆਰੀ ਦਾ ਵਰਕ ਕੀਤਾ ਹੋਇਆ ਸਾਰੇ ਸੂਟ ਦੇ ਉੱਪਰ। ਪਿਓਰ ਪਸ਼ਮੀਨਾ ਇਹ ਸਾਰੇ ਸੂਟ। ਸਲਵਾਰਾਂ ਤਿੰਨ ਤਿੰਨ ਮੀਟਰ ਦੀਆਂ ਏ। ਇਹਦੇ ਨਾਲ ਵੀ ਤੁਹਾਨੂੰ ਪਲੇਨ ਦੁਪੱਟਾ ਮਿਲ ਜਾਏਗਾ ਚਨੌਨ ਸ਼ਿਫੋਨ ਦਾ। ਠੀਕ ਹੈ ਜੀ। ਨੈਕਸਟ ਜਿਹੜਾ ਸੂਟ ਆ, ਇੱਦਾਂ ਬਣੇਗਾ ਜੀ ਸੂਟ। ਇਹ ਪੈਚ ਵਰਕ ਦੇ ਨਾਲ ਹੈ, ਬਹੁਤ ਪਿਆਰਾ ਜਿਹਾ। ਠੀਕ ਹੈ ਜੀ, ਘੇਰੇ ਵਰਕ ਦੇ ਨਾਲ ਆ। ਆਲ ਓਵਰ ਸੂਟ ਹੈ ਇਹ ਪੰਜ ਮੀਟਰ ਦਾ। ਵਰਕ ਬਹੁਤ ਸੋਹਣਾ ਸੂਟ ਦਾ, ਕਲਰ ਵੀ ਬਹੁਤ ਸੋਹਣਾ ਹੈ। ਇਹ ਹੈਗਾ ਜੀ ਇਹਦਾ ਦੁਪੱਟਾ, ਆਲ ਓਵਰ ਸੂਟ ਆ। ਨੈਕਸਟ ਸੂਟ ਆ ਜਿਹੜਾ, ਪਹਿਲਾਂ ਤਾਂ ਕਲਰ ਹੀ ਬਹੁਤ ਸੋਹਣਾ ਹੈ ਤੇ ਉੱਪਰੋਂ ਪ੍ਰਿੰਟ ਬਹੁਤ ਪਿਆਰਾ, ਘੇਰਾ ਬਹੁਤ ਸੋਹਣਾ ਬਣਿਆ ਹੋਇਆ ਜੀ। ਠੀਕ ਹੈ, ਚਨੌਨ ਸ਼ਿਫੋਨ ਦਾ ਦੁਪੱਟਾ ਲੇਸ ਸੌਰੀ ਪੇਸਟਿੰਗ ਦੇ ਨਾਲ ਰਹੇਗਾ। ਸਿੰਗਲ ਸਿੰਗਲ ਜਿਹੇ ਸੂਟ ਨੇ। ਇਹਦੇ ਨਾਲ ਦਾ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਡਿਜ਼ਾਈਨ ਇੱਕ, ਇਹ ਵਾਲਾ ਡਿਜ਼ਾਈਨ ਹੈ ਜੀ ਮਸ਼ੀਨੀ ਵਰਕ ਦੇ ਉੱਪਰ। ਸੈਕਿੰਡ ਕਲਰ ਉਹਦੇ ਵਿੱਚ ਇਹ ਹੈਗੀ ਹੈ ਸਲਵਾਰ ਪ੍ਰਿੰਟਡ ਤੇ ਇਹ ਦੁਪੱਟਾ। ਠੀਕ ਹੈ ਜੀ, ਇਹਦੇ ਨਾਲ ਦਾ ਵੀ ਸੂਟ ਤੁਹਾਨੂੰ ਮੈਂ ਪਹਿਲਾਂ ਦਿਖਾਇਆ ਇੱਕ ਕਲਰ ਆਪਸ਼ਨ ਇਹਦੇ ਵਿੱਚ। ਸਾਰੇ ਫਰੰਟ 'ਚ ਹੈਵੀ ਵਰਕ ਆ ਮਸ਼ੀਨੀ ਤੇ ਇਹਦੀ ਸੈਲਫ ਪ੍ਰਿੰਟ ਦੇ ਵਿੱਚ ਸਲਵਾਰ ਆ। ਪ੍ਰਿੰਟਿੰਗ ਬਹੁਤ ਸੋਹਣੀ ਆ ਸੂਟ ਤੇ। ਇਹ ਦੁਪੱਟਾ ਜੀ। ਸੂਟ ਹੀ ਬਹੁਤ ਪਿਆਰੇ ਆ। ਔਰਗੈਂਜ਼ਾ ਦੇ ਨਾਲ ਹੈ ਜੀ ਸਾਰੇ ਸੂਟ, ਔਰਗੈਂਜ਼ਾ ਦੇ ਨਾਲ ਬਣਿਆ ਹੋਇਆ ਪੀਸ ਆ। ਸੈਂਟਰ ਪੈਨਲ ਬਲੈਕ ਕਲਰ ਆ। ਇਹ ਸਲਵਾਰ ਆ ਸੈਲਫ ਪ੍ਰਿੰਟ ਹਲਕਾ ਜਿਹਾ ਤੇ ਜਿਹੜਾ ਦੁਪੱਟਾ ਉਹ ਬਹੁਤ ਸੋਹਣਾ ਲਾਈਨਾਂ ਵਾਲਾ ਚਨੌਨ ਸ਼ਿਫੋਨ ਦਾ ਦੁਪੱਟਾ ਹੈ। ਤੇਈ ਸੌ ਅੱਜ ਦੀ ਸਾਰੀ ਵੀਡੀਓ ਦਾ ਪ੍ਰਾਈਸ ਆ। ਪਿਓਰ ਪਸ਼ਮੀਨੇ ਦੀ ਆਈਟਮ ਹੈ, ਫੁੱਲ ਡਿਮਾਂਡਡ ਵੀਡੀਓ ਹੈ ਜੀ ਇਹ। ਮੈਨੂੰ ਤਾਂ ਇਦਾਂ ਲੱਗਦਾ ਹੁੰਦਾ ਜਿਹੜੇ ਮੰਗਵਾਨੇ ਉਹ ਵਿਚਾਰੇ ਰਹਿ ਜਾਂਦੇ ਆ ਤੇ ਇੱਧਰ ਸਾਡੇ ਇੰਡੀਆ ਵਾਲੇ ਹੀ ਚੱਕ ਚੁੱਕ ਲੈਂਦੇ ਆ ਸੂਟ। ਦੇਖੋ ਜੀ, ਬਹੁਤ ਪਿਆਰੀ ਕਲੈਕਸ਼ਨ ਆ, ਬਹੁਤ ਸੋਹਣਾ ਸੂਟ ਆ। ਕਿਉਂਕਿ ਸਭ ਨੂੰ ਪਤਾ ਜੀ ਅੱਜ ਕੱਲ੍ਹ ਜੇ ਆਪਾਂ ਜਿੰਨਾ ਮਰਜ਼ੀ ਪੈਸਾ ਲਾਈ ਜਾਈਏ ਓਨੇ ਸੂਟ ਵਧੀਆ ਮਿਲਣਗੇ ਜੀ। ਚੁਆਇਸ ਹੋ ਜਾਂਦੇ ਆ ਜੀ, ਹਜ਼ਾਰ ਪੰਦਰਾਂ ਸੌ ਤੱਕ ਤਾਂ ਨਾਰਮਲ ਜਿਹਾ ਸੂਟ ਕਿੱਥੇ ਮਿਲਦਾ ਏ, ਮਤਲਬ ਕਿਸੇ ਵਧੀਆ ਬ੍ਰਾਂਡ ਦੇ ਵਿੱਚ। ਹਰ ਇੱਕ ਨੂੰ ਪਤਾ ਹੀ ਆ ਸਟੱਫ ਮਹਿੰਗਾ ਹੈ ਤੇ ਪਾਏ ਵੇ ਕੱਪੜੇ ਦਾ ਵੀ ਮੋਸਟਲੀ ਪਤਾ ਲੱਗ ਹੀ ਜਾਂਦਾ ਜੀ ਸਭ ਨੂੰ। ਹੁਣ ਜਿਹੜਾ ਇਹ ਸੂਟ ਹੈ ਇਹ ਓਪੋਜ਼ਿਟ ਕਲਰ ਆ ਜਾਏਗਾ। ਇਹਦੇ ਵਿੱਚ ਜਿੱਦਾਂ ਇਹ ਮਸਟਰਡ ਜਿਹੇ ਸ਼ੇਡ ਦੀ ਸਲਵਾਰ ਆ ਗਈ ਆ ਤੇ ਇਹਦੇ ਵਿੱਚ ਇਹ ਆਨੀਅਨ ਕਲਰ ਦੀ ਆ ਜਾਏਗੀ। ਜਿੱਥੇ ਜਿੱਥੇ ਇਹਦੇ ਵਿੱਚ ਆਨੀਅਨ ਆ ਉੱਥੇ ਚ ਮਸਟਰਡ ਹੋਏਗਾ, ਓਪੋਜ਼ਿਟ ਕਲਰ ਹੈ। ਇਹਦੇ ਸੈਂਟਰ ਦੇ ਵਿੱਚ ਆਨੀਅਨ ਆ, ਇਹਦੇ ਸੈਂਟਰ ਦੇ ਵਿੱਚ ਇਹ ਮਹਿੰਦੀ ਮਸਟਰਡ ਕਲਰ ਆ। ਬਾਕੀ ਸਾਰਾ ਸੂਟ ਸੇਮ ਰਹੇਗਾ। ਸੌਰੀ, ਇਹਦੇ ਵਿੱਚ ਇੱਕ ਤੁਹਾਨੂੰ ਕਲਰ ਹੋਰ ਦੇ ਦਿੰਦੇ ਆ। ਇਹ ਸ਼ੇਡ ਆ ਜੀ ਇੱਕ ਇਹਦੇ ਵਿੱਚ, ਇਹ ਵੀ ਕਲਰ ਬਹੁਤ ਪਿਆਰਾ ਹੈ। ਠੀਕ ਹੈ, ਤਿੰਨ ਕਲਰ ਨੇ, ਤਿੰਨੋਂ ਹੀ ਕਲਰ ਬਹੁਤ ਸੋਹਣੇ ਆ। ਇਹਦੇ ਨਾਲ ਇਹਨਾਂ ਨਾਲ ਜਿਹੜੀ ਸਲਵਾਰਾਂ ਨੇ ਉਹ ਬੇਸ ਕਲਰ ਨਾਲ ਦੀਆਂ ਹੀ ਆ। ਇਹ ਸਲਵਾਰ ਹੈ।
ਕਲਰ ਪ੍ਰਿੰਟ ਤਾਂ ਬਹੁਤ ਪਿਆਰੇ ਪਿਆਰੇ ਆ। ਇਹ ਪ੍ਰਿੰਟਡ ਸੂਟ ਆ ਜੀ, ਇਹ ਉੱਪਰ ਪ੍ਰਿੰਟ ਸ਼ਰਟ ਆ, ਘੇਰਾ ਬਹੁਤ ਸੋਹਣਾ ਬਣਿਆ ਹੋਇਆ ਤੇ ਇਹਦੇ ਨਾਲ ਤੁਹਾਨੂੰ ਇਹ ਪਲੇਨ ਸਲਵਾਰ ਮਿਲ ਜੇਗੀ ਪਿਓਰ ਪਸ਼ਮੀਨੇ ਦੀ। ਸਾਰੇ ਸੂਟ ਪਿਓਰ ਤੇ ਨੇ। ਜਿਹੜੀ ਅੱਜ ਵਾਲੀ ਕਲੈਕਸ਼ਨ ਆ, ਪਿਓਰ ਦੀ ਕਲੈਕਸ਼ਨ ਅਸੀਂ ਤੁਹਾਨੂੰ ਤੇਈ ਸੌ ਪ੍ਰਾਈਸ 'ਚ ਦੇ ਰਹੇ ਹਾਂ। ਇਹਦਾ ਸੈਕਿੰਡ ਕਲਰ ਆ ਜੀ, ਸੈਕਿੰਡ ਕਲਰ ਵੀ ਬਹੁਤ ਪਿਆਰਾ। ਤੇ ਇੱਕ ਤੁਹਾਨੂੰ ਇਹ ਦੇਖੋ ਜੀ ਸੂਟ, ਪਹਿਲਾਂ ਤਾਂ ਪ੍ਰਿੰਟਿੰਗ ਦੇਖੋ ਸੂਟ ਦੇ, ਕਲਰ ਵੀ ਬਹੁਤ ਸੋਹਣਾ ਹੈ, ਪ੍ਰਿੰਟ ਵੀ ਬਹੁਤ ਪਿਆਰਾ ਹੈ। ਤੇ ਇਹ ਹੈਗਾ ਜੀ ਇਹਦਾ ਦੁਪੱਟਾ ਪਿਓਰ ਚਨੌਨ ਸ਼ਿਫੋਨ ਦਾ। ਇਹਦੇ ਵਿੱਚ ਜਿਹੜਾ ਸੈਕਿੰਡ ਕਲਰ ਆ, ਉਹ ਵੀ ਬਹੁਤ ਪਿਆਰਾ। ਇਹ ਸੈਕਿੰਡ ਕਲਰ ਆ ਜੀ, ਤੁਸੀਂ ਜਿਹੜਾ ਮਰਜ਼ੀ ਕਲਰ ਲੈਣਾ ਲੈ ਸਕਦੇ ਹੋ। ਤੇ ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਜੀ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you, ਬਹੁਤ ਸਾਰਾ ਪਿਆਰ ਦੇਣ ਲਈ ਵੀ thank you so much.